ਸਤਿ ਸ਼੍ਰੀ ਅਕਾਲ ਜੀ, DPC Punjabi ਦੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਲਾਈਵ ਤਸਵੀਰਾਂ, ਲਾਈਵ ਗੱਲਬਾਤ ਤੁਹਾਡੇ ਨਾਲ ਕਰਾਂਗੇ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਤੁਸੀਂ ਜਿਮਨੀ ਚੋਣਾਂ ਬਾਰੇ ਖਬਰਾਂ ਸੁਣਦੇ ਹੋਵੋਗੇ, ਜਿਮਨੀ ਚੋਣਾਂ ਬਾਰੇ ਤੁਸੀਂ ਬਹੁਤ ਸਾਰੇ ਵੀਡੀਓਜ਼ ਵੀ ਦੇਖੇ ਹੋਣਗੇ। ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਜਿਹੜੀਆਂ ਨੇ ਉਹ ਚਲਦੀਆਂ ਪਈਆਂ ਸੀ ਤੇ ਬਹੁਤ ਜ਼ਿਆਦਾ ਜਿਹੜਾ ਆ ਤਕਰਾਰ, ਬਹੁਤ ਜ਼ਿਆਦਾ ਜਿਹੜਾ ਆ ਵਿਰੋਧਤਾ ਇੱਕ ਦੂਜੀ ਪਾਰਟੀ ਦੀ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਰੌਲਾ ਰੱਪਾ ਜਿਹੜਾ ਆ ਕਾਫੀ ਜ਼ਿਆਦਾ ਪੈ ਗਿਆ। ਬਹੁਤ ਜ਼ਿਆਦਾ ਰੌਲੇ ਰੱਪੇ ਤੋਂ ਬਾਅਦ ਜਿਹੜਾ ਆ ਉਹ ਕੱਲ ਵੋਟਾਂ ਜਿਹੜੀਆਂ ਨੇ ਹੋ ਗਈਆਂ। ਵੋਟਾਂ ਜੋ ਮੀਡੀਆ ਰਿਪੋਰਟਾਂ ਜਾਂ ਜੋ ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਵੀ ਗੱਲਬਾਤ ਨਿਕਲ ਕੇ ਸਾਹਮਣੇ ਆਈ, ਉਹਦੇ 'ਚ ਇਹੀ ਆਈ ਕਿ VOTING ਹੈ ਜਿਹੜੀ ਉਹ ਬਹੁਤ ਜ਼ਿਆਦਾ ਜਿਹੜੀ ਹੈ ਉਹ ਹੋਈ ਹੈ। ਤੇ ਹੋਈ ਕਿਸ ਤਰ੍ਹਾਂ ਆ, ਉਹ ਸਾਰੀ ਦੀ ਸਾਰੀ VOTING ਹੈ ਜਿਹੜੀ ਉਹ ਬਵੰਜਾ ਪਰਸੈਂਟ ਹੋਈ ਹੈ, ਪਰ ਉਹ ਵੀ ਕਿਤੇ ਨਾ ਕਿਤੇ ਨਤੀਜੇ ਪੈਦਾ ਜ਼ਰੂਰ ਕਰਨਗੀ। ਕੌਣ ਬਣੇਗਾ ਲੁਧਿਆਣਾ ਦਾ ਕੈਂਡੀਡੇਟ, ਕੌਣ ਰਹੇਗਾ ਜੇਤੂ, ਕੌਣ ਜਿੱਤੇਗਾ ਲੁਧਿਆਣਾ ਦੇ ਵਿੱਚ, ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਲਾਈਵ ਕਰਾਂਗੇ। ਫਿਲਹਾਲ ਕੋਈ ਵੀ ਵੀਰ ਜਿਹੜਾ ਲਾਈਵ ਸਾਡੇ ਨਾਲ ਨਹੀਂ ਜੁੜਿਆ ਤੇ ਜਿਵੇਂ ਕੋਈ ਲਾਈਵ ਜੁੜਦਾ ਹੈ ਤਾਂ ਮੈਂ ਤਾਂ ਪਹਿਲਾਂ ਇਹੀ ਕਹਾਂਗਾ ਕਿ ਕੋਸ਼ਿਸ਼ ਕਰਿਓ ਵੀ ਕਮੈਂਟ ਕੀਤੇ ਜਾਣ, ਗੱਲਬਾਤ ਜਿਹੜੀ ਹੈ ਉਹ ਕਮੈਂਟਾਂ ਦੇ ਥਰੂ ਸਾਡੇ ਨਾਲ ਕੀਤੀ ਜਾਵੇ। ਜੇਕਰ ਤੁਸੀਂ ਲੁਧਿਆਣਾ ਤੋਂ ਦੇਖਦੇ ਪਏ ਹੋ ਜਾਂ ਲੁਧਿਆਣਾ ਤੋਂ ਗੱਲਬਾਤ ਕਰਦੇ ਹੋ ਜਾਂ ਫਿਰ ਕਿਸੇ ਪਾਰਟੀ ਨਾਲ ਲਿੰਕ ਰੱਖਦੇ ਹੋ ਤਾਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਲਾਈਵ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਆ ਗੱਲਬਾਤ, ਫਿਲਹਾਲ ਸਾਡੇ ਨਾਲ ਲਾਈਵ ਕੋਈ ਨਹੀਂ ਜੁੜਿਆ ਤੇ ਜਿਵੇਂ ਕੋਈ ਲਾਈਵ ਜੁੜਦਾ ਆ ਤੇ ਗੱਲਬਾਤ ਜ਼ਰੂਰ ਕਰਾਂਗੇ। ਵੈਸੇ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਧੜੱਲੇ ਦੇ ਨਾਲ ਜਿਹੜਾ ਆ ਉੱਥੇ ਪ੍ਰਚਾਰ ਕੀਤਾ ਗਿਆ, ਵੱਖ-ਵੱਖ ਪਾਰਟੀਆਂ ਵੱਲੋਂ ਆਪਣਾ ਆਪਣਾ ਪ੍ਰਚਾਰ ਕੀਤਾ ਗਿਆ, ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਗਿਆ ਤੇ ਉਸ ਪ੍ਰਚਾਰ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਵੱਖ-ਵੱਖ ਚੈਨਲਾਂ ਤੇ ਦੇਖੀਆਂ ਹੋਣਗੀਆਂ। ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਸੀ, ਇਹ ਵੀ ਗੱਲਬਾਤ ਜਿਹੜੀ ਹੈ ਤੁਸੀਂ ਜ਼ਰੂਰ ਕਿਤੇ ਨਾ ਕਿਤੇ ਦੇਖੀ ਹੋਏਗੀ ਤੇ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਤੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਲਗਾਤਾਰ ਲਾਈਵ DPC Punjabi ਦੇ ਉੱਤੇ ਤੇ DPC Punjabi ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਜਿਹੜੇ ਕਮੈਂਟ ਨੇ ਉਹ ਅਸੀਂ ਤੁਹਾਡੇ ਲਵਾਂਗੇ, ਤੁਸੀਂ ਕਮੈਂਟ ਕਰੋ, ਅਸੀਂ ਉਸ ਕਮੈਂਟਾਂ ਦੇ ਥਰੂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਆ, ਕੌਣ ਹੋਵੇਗਾ ਲੁਧਿਆਣੇ ਦਾ ਜੇਤੂ, ਤੇ ਲਾਈਵ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਲਾਈਵ ਫਿਲਹਾਲ ਸਾਡੇ ਨਾਲ ਕੋਈ ਨਹੀਂ ਜੁੜਿਆ, ਜਿਵੇਂ ਕੋਈ ਜੁੜਦਾ ਆ ਉਸੇ ਵੇਲੇ ਜਿਹੜੀ ਗੱਲਬਾਤ ਸਟਾਰਟ ਕਰਾਂਗੇ।
ਜਲਦੀ ਨਾਲ ਜਿਹੜੀ ਹੈ ਉਹ ਲਾਈਵ ਜੁੜਨ ਦੀ ਕੋਸ਼ਿਸ਼ ਕਰੋ ਤੇ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਟਰਾਈ ਕਰਦੇ ਹਾਂ, ਤੇ ਲਾਈਵ ਬਣੇ ਰਹੋ ਸਾਡੇ ਨਾਲ ਤਾਂ ਕਿ ਜਿਹੜਾ ਆ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਰਹੀਏ, ਤਾਂ ਕਿ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਤੇ ਲਾਈਵ ਜੁੜੋ, ਗੱਲਬਾਤ ਕਰੋ। ਇਸ ਟਾਈਮ ਜਿਹੜਾ ਵੀ ਵੀਰ ਸਾਨੂੰ ਦੇਖਦਾ ਪਿਆ ਆ, ਲੁਧਿਆਣਾ ਚੋਣਾਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਦੇਖਦੇ ਪਏ ਹੋ ਲਾਈਵ ਤਾਂ ਲੁਧਿਆਣਾ ਚੋਣਾਂ ਦੇ ਉੱਤੇ ਗੱਲਬਾਤ ਜਿਹੜੀ ਕਰਨ ਦੀ ਅਸੀਂ ਕੋਸ਼ਿਸ਼ ਕਰਨੀ ਹੈ। ਲਾਈਵ ਜਿਹੜੀ ਉਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਆਪਣਾ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਕੀ ਲੱਗਦਾ ਲੁਧਿਆਣਾ ਦੇ ਵਿੱਚ ਕਿਹੜਾ ਜੇਤੂ ਹੋਏਗਾ। ਅਕਾਲੀ ਜੇਤੂ ਹੋਣਗੇ, ਕਾਂਗਰਸ ਜੇਤੂ ਹੋਵੇਗੀ, ਬੀਜੇਪੀ ਜੇਤੂ ਹੋਵੇਗੀ, ਜਾਂ ਫਿਰ ਮੌਜੂਦਾ ਸਰਕਾਰ ਆਪ ਦਾ ਕੈਂਡੀਡੇਟ ਜਿਹੜਾ ਆ ਉਹ ਜੇਤੂ ਹੋਵੇਗਾ? ਇਹਦੇ ਤੇ ਆਪਣਾ ਜਲਦੀ ਦੇ ਨਾਲ ਕਮੈਂਟ ਜ਼ਰੂਰ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਜੇਤੂ ਅਸਲ 'ਚ ਹੋਵੇਗਾ ਤੇ ਕੌਣ ਹੋਵੇਗਾ। ਗੱਲਬਾਤ ਕਰਨ ਦੀ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਤੁਹਾਡੇ ਨਾਲ ਕੀਤੀ ਜਾ ਰਹੀ ਹੈ। ਲਾਈਵ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਤੇ ਬਸ ਮਜ਼ਾ ਤਾਂ ਹੀ ਆਉਣਾ ਹੈਗਾ ਲਾਈਵ ਗੱਲਬਾਤ ਕਰਨ ਦਾ ਜੇਕਰ ਤੁਸੀਂ ਕਮੈਂਟ ਕਰਦੇ ਹੋ ਤਾਂ, ਕਿਉਂਕਿ ਜੇਕਰ ਤੁਸੀਂ ਕਮੈਂਟ ਨਹੀਂ ਕਰੋਗੇ, ਗੱਲਬਾਤ ਨਹੀਂ ਕਰੋਗੇ ਤਾਂ ਫਿਰ ਸਾਨੂੰ ਵੀ ਲਾਈਵ ਆਉਣ ਦਾ ਜਿਹੜਾ ਕੋਈ ਬੈਨੀਫਿਟ ਨਹੀਂ ਹੈ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਤੇ ਦੇਖਦੇ ਪਏ ਹੋ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ, ਹਰ ਗੱਲਬਾਤ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੇ ਮੇਲੇ, ਬਹੁਤ ਸਾਰੀਆਂ ਜਿਹੜੀਆਂ ਨੇ ਉਹ ਐਂਟਰਟੇਨਮੈਂਟ ਦੀਆਂ ਵੀਡੀਓਜ਼ ਜਿਹੜੀਆਂ DPC Punjabi ਤੁਹਾਡੇ ਲਈ ਲੈ ਕੇ ਆਉਂਦਾ ਆ। ਤੇ DPC Punjabi ਦੇ ਉੱਤੇ ਜਿਹੜਾ ਆ ਉਹ ਰਲਿਆ ਮਿਲਿਆ ਜਿਹੜਾ ਕੰਟੈਂਟ ਤੁਹਾਨੂੰ ਦੇਖਣ ਨੂੰ ਮਿਲਦਾ ਆ। ਈਵਨ ਕਿ ਖਬਰਾਂ ਵੀ ਬਹੁਤ ਸਾਰੇ ਪੰਜਾਬ ਭਰ ਦੀਆਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਜਿੱਥੋਂ ਜਿੱਥੋਂ ਵੀ ਸਾਡੇ ਪੱਤਰਕਾਰ ਸਾਨੂੰ ਖਬਰ ਭੇਜਦੇ ਆ, ਉੱਥੇ ਉੱਥੇ ਹੀ ਅਸੀਂ ਜਿਹੜਾ ਆ ਉਹ ਖਬਰ ਤੁਹਾਡੇ ਲਈ ਸਾਂਝੀ ਜ਼ਰੂਰ ਕਰਦੇ ਆ ਇਹਦੇ ਤੇ। ਤੇ ਫਿਲਹਾਲ ਕੋਈ ਵੀ ਕਮੈਂਟ ਨਹੀਂ ਆ ਰਿਹਾ, ਦੋ ਵੀਰ ਜੁੜੇ ਹੋਏ ਨੇ ਤੇ ਮੈਂ ਚਾਹਾਂਗਾ ਕਿ ਇੱਕ ਕਮੈਂਟ ਜ਼ਰੂਰ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਵੀ ਲਾਈਵ ਚੈਟ ਜਿਹੜੀ ਉਹ ਚੱਲਦੀ ਪਈ ਹੈ। ਲਾਈਵ ਚੈਟ ਦੇ ਦੌਰਾਨ ਤੁਸੀਂ ਵੈਸੇ ਵੀ ਬਹੁਤ ਸਾਰੀਆਂ ਵੀਡੀਓ ਸਾਡੀਆਂ ਦੇਖੀਆਂ ਹੋਣਗੀਆਂ, ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਦੇਖਦੇ ਹੋ, ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਵੀ ਹੋਣਗੀਆਂ। ਜੇਕਰ ਉਹਨਾਂ ਵੀਡੀਓਜ਼ ਦੇ ਵਿੱਚੋਂ ਵੀ ਤੁਸੀਂ ਕਿਸੇ ਗੱਲ ਦਾ ਜਵਾਬ ਲੈਣਾ ਚਾਹੁੰਦੇ, ਕਿਉਂਕਿ ਬਹੁਤ ਸਾਰੇ ਫੋਨ ਆਉਂਦੇ ਨੇ, ਬਹੁਤ ਸਾਰੇ ਸਵਾਲ ਪੁੱਛਦੇ ਨੇ, ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਤੇ ਮੈਂ ਚਾਹਾਂਗਾ ਵੀ ਲਾਈਵ ਗੱਲਬਾਤ ਤੁਸੀਂ ਸਾਡੇ ਨਾਲ ਜਿਹੜੀ ਉਹ ਕਰ ਸਕੋ। ਲਾਈਵ ਗੱਲਬਾਤ ਕਰਨ ਦੇ ਲਈ ਅਸੀਂ ਜਿਹੜੇ ਆ ਅੱਜ ਤੁਹਾਡੇ ਰੂਬਰੂ ਹੋਏ ਆ। ਮੁੱਦਾ ਵੈਸੇ ਤਾਂ ਲੁਧਿਆਣੇ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਪਏ ਹਾਂ ਵੀ ਕੌਣ ਹੋਵੇਗਾ ਲੁਧਿਆਣੇ ਦਾ ਜੇਤੂ, ਪਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਜੇਕਰ ਪਹਿਲਾਂ ਵੀ ਤੁਹਾਡੇ ਕੋਈ ਮਨ 'ਚ ਹੈਗਾ ਤਾਂ ਤੁਸੀਂ ਉਹ ਵੀ ਜਿਹੜਾ ਆ ਸਾਡੇ ਨਾਲ ਇੱਥੇ ਸਾਂਝਾ ਕਰ ਸਕਦੇ ਹੋ, ਤਾਂ ਕਿ ਉਹ ਸਵਾਲ ਜਿਹੜਾ ਆ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਉਸ ਸਵਾਲ ਦਾ ਜਵਾਬ ਦੇਣ ਦੀ। ਤੇ ਫਿਲਹਾਲ ਲਾਈਵ ਜਿਹੜਾ ਆ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਤੇ ਲਾਈਵ ਗੱਲਬਾਤ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਜੇਕਰ ਤੁਸੀਂ ਕਮੈਂਟ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ। ਬਹੁਤ ਜ਼ਿਆਦਾ ਰੌਲਾ ਜਿਹੜਾ ਪਿਆ ਚੁੱਕਾ ਸੀ, ਬਹੁਤ ਜ਼ਿਆਦਾ ਰੌਲਾ ਪਿਆ ਵੀ ਲੁਧਿਆਣੇ ਦੇ ਵਿੱਚ। ਲੁਧਿਆਣੇ ਦੀਆਂ ਖਬਰਾਂ ਵੱਖ-ਵੱਖ ਪਹਿਲੂਆਂ ਤੋਂ ਦੇਖਣ ਨੂੰ ਮਿਲੀਆਂ, ਵੱਖ-ਵੱਖ ਤਰੀਕਿਆਂ ਦੀਆਂ ਦੇਖਣ ਨੂੰ ਮਿਲੀਆਂ, ਵੱਖ-ਵੱਖ ਗੱਲਾਂ ਬਾਤਾਂ ਦੇਖਣ ਨੂੰ ਮਿਲੀਆਂ। ਤੇ ਤੁਸੀਂ ਉਹਨਾਂ ਗੱਲਾਂ ਬਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ, ਆਪਣਾ ਕਮੈਂਟ ਜ਼ਰੂਰ ਕਰੋ। ਤੇ ਫਿਲਹਾਲ ਸਾਡੇ ਨਾਲ ਲਾਈਵ ਕੋਈ ਵੀ ਨਹੀਂ ਜੁੜਦਾ ਪਿਆ ਤੇ ਕੋਸ਼ਿਸ਼ ਕਰਦੇ ਹਾਂ ਲਾਈਵ ਨੂੰ ਕੰਟੀਨਿਊ ਰੱਖਣ ਦੀ। ਤੁਸੀਂ ਬਣੇ ਰਹੋ ਸਾਡੇ ਨਾਲ ਇਸੇ ਤਰ੍ਹਾਂ ਤੇ ਲਾਈਵ ਜੁੜੋ ਤਾਂ ਕਿ ਅਸੀਂ ਜਲਦ ਤੁਹਾਡੇ ਨਾਲ। ਮਾਫੀ ਚਾਹਾਂਗਾ ਜੀ, ਦੁਬਾਰਾ ਤੋਂ ਲਾਈਵ ਜੁੜੇ ਆ, ਥੋੜੀ ਬ੍ਰੇਕ ਲਈ ਸੀ, ਗਰਮੀ ਬਹੁਤ ਜ਼ਿਆਦਾ ਆ ਤੇ ਪਾਣੀ ਧਾਣੀ ਪੀ ਕੇ ਦੁਬਾਰਾ ਜਿਹੜਾ ਆ ਤੁਹਾਡੇ ਰੂਬਰੂ ਹੋ ਗਏ ਆ। ਤੇ ਗੱਲਬਾਤ ਫਿਰ ਉਹੀ ਤੁਹਾਡੇ ਨਾਲ ਜਿਹੜੀ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਵੀ ਲੁਧਿਆਣਾ ਦੇ ਵਿੱਚ ਚੋਣਾਂ ਹੋ ਗਈਆਂ ਨੇ। ਜੇ ਤੁਸੀਂ ਲੁਧਿਆਣੇ ਤੇ ਹੋ ਤੇ ਜ਼ਰੂਰ ਕਮੈਂਟ ਕਰੋ, ਜਾਂ ਤੁਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਹੋ ਤਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ। ਲਾਈਵ ਚੈਟ ਕਰਦੇ ਹਾਂ, ਲਾਈਵ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਚੈਟ ਦੇ ਵਿੱਚ ਜਿਹੜੇ ਤੁਸੀਂ ਸਵਾਲ ਪੁੱਛੋਗੇ ਉਹਨਾਂ ਦਾ ਜਵਾਬ ਵੀ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੇ ਮੈਂ ਚਾਹਾਂਗਾ ਵੀ ਕਮੈਂਟ ਜ਼ਰੂਰ ਕਰੋ, ਕਮੈਂਟ ਨਹੀਂ ਕਰੋਗੇ ਤੇ ਮਜ਼ਾ ਲਾਈਵ ਨਾ ਕਰਨ ਦਾ ਆਉਣਾ ਆ ਤੇ ਨਾ ਤੁਹਾਨੂੰ ਜਿਹੜਾ ਦੇਖਣ ਦਾ ਆਉਣਾ ਹੈ, ਕਿਉਂਕਿ ਮੈਂ ਤਾਂ ਫਿਰ ਇੱਧਰ ਉੱਧਰ ਦੀਆਂ ਮਾਰਦਾ ਰਹਾਂਗਾ। ਤੇ ਜੇਕਰ ਤੁਸੀਂ ਕਮੈਂਟ ਕਰੋਗੇ, ਤੁਹਾਡਾ ਸਵਾਲ ਹੋਏਗਾ, ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜੇਕਰ ਮਿੱਤਰੋ ਤੁਸੀਂ ਕਮੈਂਟ ਨਹੀਂ ਕਰੋਗੇ ਤੇ ਫਿਰ ਤਾਂ ਔਖਾ, ਗੱਲਬਾਤ ਕਿਵੇਂ ਕਰਾਂਗੇ, ਕੀ ਕਰਾਂਗੇ, ਕੋਈ ਸਮਝ ਨਹੀਂ ਆਉਂਦੀ। ਤੇ ਲਾਈਵ ਗੱਲਬਾਤ ਕਰਨ ਦਾ ਸਿਰਫ ਇੱਕ ਹੀ ਮਕਸਦ ਆ ਕਿ ਜੋ ਚੋਣਾਂ ਚੱਲਦੀਆਂ ਪਈਆਂ ਨੇ ਲੁਧਿਆਣਾ ਦੀਆਂ ਜਿਮਨੀ ਚੋਣਾਂ ਜੋ ਕੱਲ ਹੋਈਆਂ ਨੇ, ਉਹਦੇ ਰਿਜ਼ਲਟ ਜਿਹੜੇ ਆਉਣੇ ਨੇ ਉਹ ਕਿਸ ਦੇ ਹੱਕ ਦੇ ਵਿੱਚ ਆਉਣੇ ਨੇ, ਕੌਣ ਹੋਵੇਗਾ ਜੇਤੂ। ਚਾਰ ਪਾਰਟੀਆਂ ਮੈਂ ਪਹਿਲਾਂ ਵੀ ਨਾਂ ਲਿਆ ਆ, ਬੀਜੇਪੀ, ਕਾਂਗਰਸ, ਅਕਾਲੀ ਦਲ ਜਾਂ ਫਿਰ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ। ਇਹਨਾਂ ਚਾਰਾਂ ਸਰਕਾਰਾਂ ਚੋਂ ਕੌਣ ਲੁਧਿਆਣੇ 'ਚ ਜੇਤੂ ਹੋ ਸਕਦਾ ਹੈ, ਕੌਣ ਹੋਵੇਗਾ, ਇਸੇ ਲਈ ਅਸੀਂ ਜਿਹੜਾ ਲਾਈਵ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੇ ਜੇਕਰ ਤੁਸੀਂ ਲਾਈਵ ਜੁੜਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਜ਼ਰੂਰ ਜੁੜੋ, ਜ਼ਰੂਰ ਗੱਲਬਾਤ ਕਰੋ। ਲਾਈਵ ਜਿਹੜਾ ਆ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਜੁੜ ਜਾਓ, ਜ਼ਰੂਰ ਜੁੜੋ ਤਾਂ ਕਿ ਲਾਈਵ ਗੱਲਬਾਤ ਜਿਹੜੀ ਉਹ ਕਰੀਏ ਤੁਹਾਡੇ ਨਾਲ। ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਾਈਵ ਗੱਲਬਾਤ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਪਏ ਆ। ਤੇ ਆਪਣਾ ਕਮੈਂਟ ਜ਼ਰੂਰ ਕਰੋ ਤਾਂ ਕਿ ਅਸੀਂ ਜਿਹੜਾ ਆ ਤੁਹਾਡੇ ਕਮੈਂਟ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਕਰ ਸਕੀਏ। ਮੈਂ ਦੁਬਾਰਾ ਕਹਾਂਗਾ ਵੀ ਇੱਕ ਵਾਰੀ ਆਓ ਜ਼ਰੂਰ, ਕਮੈਂਟ ਕਰੋ, ਗੱਲਬਾਤ ਕਰਦੇ ਆ, ਆਪਣਾ ਵਿਚਾਰ ਸਾਂਝਾ ਜ਼ਰੂਰ ਕਰੋ ਕਿ ਤੁਸੀਂ ਕੀ ਚਾਹੁੰਦੇ ਹੋ, ਕੌਣ ਹੋਵੇਗਾ ਜਿਹੜਾ ਆ ਸਾਡੇ ਜੋ ਲੁਧਿਆਣਾ ਦੇ ਵਿੱਚੋਂ ਕੌਣ ਕਿਹੜਾ ਉਮੀਦਵਾਰ ਹੈ ਜਿਹੜਾ ਉਹ ਜੇਤੂ ਹੋਵੇਗਾ, ਕਿਹੜੀ ਪਾਰਟੀ ਜੇਤੂ ਹੋਵੇਗੀ। ਉਹ ਸਾਰੀ ਗੱਲਬਾਤ ਜਿਹੜੀ ਹੈ ਉਹ ਕਰਨ ਲਈ ਅਸੀਂ ਤੁਹਾਡੇ ਨਾਲ ਬੇਕਰਾਰ ਹਾਂ। ਤੇ ਜ਼ਰੂਰ ਜਿਹੜੀ ਹੈ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ। ਤਸਵੀਰਾਂ ਜਿਹੜੀਆਂ ਨੇ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਲਾਈਵ ਤਸਵੀਰਾਂ ਦੇ ਵਿੱਚ। ਅਸੀਂ ਚਾਹਾਂਗੇ ਕਿ ਤੁਸੀਂ ਸਾਡੇ ਨਾਲ ਲਾਈਵ ਜ਼ਰੂਰ ਜ਼ਰੂਰ ਜੁੜੋ ਤਾਂ ਕਿ ਜਿਹੜੀ ਇਹ ਗੱਲਬਾਤ ਤੁਹਾਡੇ ਨਾਲ ਕੀਤੀ ਜਾਵੇ। ਤੇ ਲਾਈਵ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਵਿਊਵਰ ਤਾਂ ਦੇਖਦੇ ਪਏ ਨੇ ਵਿਊਜ਼ ਦੇ ਲਈ, ਪਰ ਕੋਈ ਵੀ ਜਿਹੜਾ ਆ ਚੈਟ ਨਹੀਂ ਕਰਦਾ ਪਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ ਰਹੀ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਆ ਰਹੀ ਤੇ ਕੋਈ ਵੀ ਗੱਲ ਜਿਹੜੀ ਉਹ ਨਹੀਂ ਹੋ ਰਹੀ। ਲਾਈਵ ਤਸਵੀਰਾਂ ਜਿਹੜੀਆਂ ਨੇ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਦੂਜੇ ਪਾਸੇ ਫੋਨ ਵੀ ਵਿੱਚੇ ਵੱਜਣ ਲੱਗ।
ਵਾਹਿਗੁਰੂ ਜੀ ਕੀ ਫਤਿਹ।
ਤੇ ਦੋਸਤੋ, ਲਾਈਵ ਜਿਹੜਾ ਆ ਉਹ ਕਰਦੇ ਪਏ ਆ, ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਕਰਦੇ ਪਏ ਆ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਲਾਈਵ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਫਿਲਹਾਲ ਕੋਈ ਵੀ ਕਮੈਂਟ, ਕਿਸੇ ਵੀ ਤਰ੍ਹਾਂ ਦਾ ਕੋਈ ਕਮੈਂਟ ਨਹੀਂ ਆਇਆ, ਇਸ ਕਰਕੇ ਲਾਈਵ ਨੂੰ ਅਸੀਂ ਇੱਥੇ ਖਤਮ ਕਰ ਦਿੰਦੇ ਕਿਉਂਕਿ ਬਿਲਕੁਲ ਵੀ ਮਜ਼ਾ ਨਹੀਂ ਆ ਰਿਹਾ ਲਾਈਵ ਕਰਨ ਦਾ। ਤੇ ਧੰਨਵਾਦ, ਤੁਸੀਂ ਜੁੜੇ, ਤੁਸੀਂ ਦੇਖਿਆ। ਜੇਕਰ ਤੁਸੀਂ ਲਾਈਵ ਤੋਂ ਬਾਅਦ ਵੀ ਗੱਲਬਾਤ ਕਰੋ ਤਾਂ ਮਿਹਰਬਾਨੀ, ਜ਼ਰੂਰ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਤੇ ਲਾਈਵ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਬੈਨੀਫਿਟ ਹੈ ਤੁਹਾਡੇ ਨਾਲ ਗੱਲਬਾਤ ਕਰਨ ਦਾ, ਕਿਉਂਕਿ ਕੋਈ ਵੀ ਜਿਹੜਾ ਆ ਉਹ ਕਮੈਂਟ ਫਿਲਹਾਲ ਤੱਕ ਨਹੀਂ ਆਇਆ। ਇਸ ਕਰਕੇ ਅਸੀਂ ਜਿਹੜਾ ਆ ਲਾਈਵ ਨੂੰ ਬੰਦ ਕਰਦੇ ਹਾਂ ਤੇ ਫਿਰ ਕਿਤੇ ਲਾਈਵ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, thank you.